ਸਵਰਨ ਸਿੰਘ ਜੀ, ਜਦੋਂ ਅਸੀਂ ਪੁਰਾਤਨ ਪੰਜਾਬ ਦੀ ਗੱਲ ਕਰਦੇ ਹਾਂ, ਅ, ਅ, ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਦੀ ਗੱਲ ਕਰਦੇ ਹਾਂ ਉਸ ਟਾਈਮ ਦੀ, ਤਾਂ ਉਸ ਟਾਈਮ ਪੰਜਾਬ ਦੀ ਸਥਿਤੀ ਕਿਵੇਂ ਦੀ ਸੀ? ਕਿਵੇਂ ਐਜੂਕੇਸ਼ਨ ਸਿਸਟਮ ਜਿਹੜਾ ਹੈ, ਉਹ ਕਿਵੇਂ ਦਾ ਸੀ? ਸਾਡਾ ਜਿਹੜਾ ਸਿੱਕਾ ਸੀ ਉਹਦੀ ਕੀ ਦਸ਼ਾ ਸੀ? ਉਹ ਉਹਦੇ ਬਾਰੇ ਦੱਸੋ ਸਾਨੂੰ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ
ਹੂੰ
ਜਿਹੜੀ ਪੰਜਾਬ ਧਰਤੀ ਦੀ ਹਕੂਮਤ ਸੀ ਜਾਂ ਪੰਜਾਬ ਦੇਸ਼ ਸੀ, ਉਹ ਦੁਨੀਆ ਭਰ ਦੇ ਲੋਕਾਂ ਚੋਂ ਇੱਕ ਨੰਬਰ ਦਾ ਮੁਲਕ ਸੀ।
ਹਾਂਜੀ।
ਚਾਹੇ ਉਹਦੀ ਆਪਾਂ ਆਰਥਿਕ ਸਥਿਤੀ ਨੂੰ ਲਈਏ ਤੇ ਚਾਹੇ ਉਹਦੀ ਵਿੱਦਿਅਕ ਸਥਿਤੀ ਨੂੰ ਲਈਏ।
ਹਾਂਜੀ। ਹੂੰ।
ਆਰਥਿਕ ਸਥਿਤੀ ਤਾਂ ਇਹ ਸੀ ਵੀ ਪੰਜਾਬ ਦੀ ਧਰਤੀ ਦਾ ਇੱਕ ਸਿੱਕਾ ਇੰਗਲੈਂਡ ਦੇ ਤੇਰਾਂ ਡਾਲਰਾਂ ਦੇ ਬਰਾਬਰ ਕੀਮਤ ਰੱਖਦਾ ਸੀ।
ਤੇਰਾਂ ਪਾਉਂਡ ਦੇ ਬਰਾਬਰ।
ਹਾਂਜੀ ਹਾਂ, ਤੇਰਾਂ ਪਾਉਂਡ ਇੰਗਲੈਂਡ ਦੇ।
ਹਾਂਜੀ, ਠੀਕ ਹੈ ਜੀ।
ਮਤਲਬ ਐਡੀ ਮਜ਼ਬੂਤ ਸੀ।
ਹੂੰ।
ਇਹੀ ਕਾਰਨ ਸੀ ਵੀ ਜਿਹੜੇ ਜਰਮਨ, ਫਰਾਂਸ, ਸਪੈਨ, ਅਮਰੀਕਾ ਦੇ ਇੰਜੀਨੀਅਰ ਤੇ ਮਿਲਟਰੀ ਦੇ ਮਾਹਰ ਗੋਰੇ ਸਨ, ਉਹ ਪੰਜਾਬ ਦੀ ਧਰਤੀ ਉੱਤੇ ਨੌਕਰੀ ਕਰਨ ਆਉਂਦੇ ਸੀ।
ਅ, ਮਹਾਰਾਜਾ ਰਣਜੀਤ ਸਿੰਘ ਦੇ ਕੋਲ।
ਮਹਾਰਾਜਾ ਰਣਜੀਤ ਸਿੰਘ ਦੇ ਸਮੇਂ, ਕਿਉਂਕਿ ਸਾਡਾ ਸਿੱਕਾ ਮਜ਼ਬੂਤ ਸੀ।
ਹੂੰ।
ਹੁਣ ਤਾਂ ਸਥਿਤੀ ਇਹ ਹੈ ਵੀ ਸਾਡੇ ਪਚਾਸੀ ਅਠਾਸੀ ਰੁਪਈਆਂ ਦਾ ਇੱਕ ਪਾਉਂਡ ਆਉਂਦਾ ਹੈ।
ਇੱਕ ਪਾਉਂਡ ਆਉਂਦਾ, ਹਾਂਜੀ।
ਉਦੋਂ ਉਲਟ ਸੀ, ਉਲਟੀ ਗੰਗਾ ਸੀ, ਠੀਕ ਹੈ ਜੀ।
ਹੂੰ।
ਤੇ ਇਹ ਤਾਂ ਇਕਨੋਮਿਕਲੀ ਆਰਥਿਕ ਪੱਖੋਂ ਐਡਾ ਮਜ਼ਬੂਤ ਸੀ ਖਾਲਸਾ ਰਾਜ।
ਹਾਂਜੀ।
ਤੇ ਜੇ ਆਪਾਂ ਪੜ੍ਹਾਈ ਦੀ ਗੱਲ ਕਰੀਏ, ਮੈਟਕਾਫ ਅਠਾਰਾਂ ਸੌ ਸੱਤ ਅੱਠ ਨੌਂ ਦੇ ਵਿੱਚ ਪੰਜਾਬ ਦੇਸ਼ ਚ ਆਇਆ।
ਹਾਂਜੀ।
ਤੇ ਉਹਨੇ ਐਜੂਕੇਸ਼ਨ ਤੇ ਵਿੱਦਿਆ ਦਾ ਮੁਆਇਨਾ ਵੀ ਕੀਤਾ।
ਹਾਂਜੀ।
ਉਦੋਂ ਅਠਾਰਾਂ ਸੌ ਨੌਂ ਈਸਵੀ ਦੇ ਵਿੱਚ, ਅਠਾਰਾਂ ਸੌ ਨੌਂ ਚ
ਹਾਂਜੀ।
ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਪੰਜਾਬ ਦੇ ਵਿੱਚ ਲੋਕ ਵਿੱਦਿਆ ਐਕਟ ਪਾਸ ਹੋ ਗਿਆ ਸੀ।
ਠੀਕ।
ਲੋਕ ਵਿੱਦਿਆ ਐਕਟ ਭਾਵ ਵੀ ਹਰ ਬੰਦੇ ਦੇ ਲਈ ਵਿੱਦਿਆ ਜਿਹੜੀ ਜ਼ਰੂਰੀ ਹੋਣੀ ਚਾਹੀਦੀ ਹੈ, ਐਕਟ ਹੀ ਪਾਸ ਕਰ ਠੀਕ ਹੈ ਜੀ।
ਹਾਂ, ਜ਼ਰੂਰੀ ਹੈ। ਐਕਟ ਪਾਸ ਕਰਤਾ, ਹਾਂਜੀ।
ਜਦੋਂ ਕਿ ਇੰਗਲੈਂਡ ਦੇ ਵਿੱਚ, ਜਿਹੜਾ ਦੁਨੀਆ ਦਾ ਉਸ ਵੇਲੇ ਸਭ ਤੋਂ ਤਕੜਾ ਰਾਜ ਸੀ, ਇੰਗਲੈਂਡ ਦੇ ਵਿੱਚ ਇਕਾਹਠ ਸਾਲ ਬਾਅਦ ਅਠਾਰਾਂ ਸੌ ਸੱਤਰ ਚ ਜਾ ਕੇ ਵਿੱਦਿਆ ਐਕਟ ਪਾਸ ਹੋਇਆ।
ਹਾਂਜੀ। ਇੰਨਾ ਐਡਵਾਂਸ ਸੀ ਸਾਡਾ।
ਇੰਨਾ ਐਡਵਾਂਸ ਸੀ ਵਿੱਦਿਆ ਦੇ ਪੱਖੋਂ।
ਹੂੰ ਹੂੰ।
ਔਰ ਮੈਟਕਾਫ ਜਦੋਂ ਉਹਨੇ ਪੰਜਾਬ ਦੀ ਧਰਤੀ ਲਾਹੌਰ 'ਚ ਦੇਖਿਆ ਤੇ ਤਾਂ ਉਹਨੇ ਜਾ ਕੇ ਉੱਥੇ ਇਹ ਨਕਲ ਕਰਕੇ ਉੱਥੇ ਕਿਹਾ ਵੀ ਆਪਾਂ ਵੀ ਵਿੱਦਿਆ ਐਕਟ ਪਾਸ ਕਰੀਏ।
ਹਾਂਜੀ। ਕਰੀਏ, ਠੀਕ।
ਲੜਕੀਆਂ ਦੇ ਉਸ ਵੇਲੇ ਲੜਕੀਆਂ ਦੇ ਵੀ ਇੰਜੀਨੀਅਰ, ਮੈਡੀਕਲ ਤੇ ਹੋਰ ਟੈਕਨੀਕਲ ਜਿਹੜੇ ਕੋਰ ਕਾਲਜ ਆ, ਉਹ ਵੱਖਰੇ ਬਣਾਏ।
ਹਾਂਜੀ।
ਇਸ ਤਰ੍ਹਾਂ ਜਿਹੜਾ ਸਾਡਾ ਪੰਜਾਬ ਸੀ, ਇਕਨੋਮਿਕਲੀ ਬਹੁਤ ਮਜ਼ਬੂਤ ਸੀ। ਵਿੱਦਿਆ ਦੇ ਪੱਖੋਂ ਪੰਜਾਬ ਦੀ ਧਰਤੀ ਜਾਂ ਖਾਲਸਾ ਰਾਜ ਸੀ ਜਿਹੜਾ, ਉਹ ਦੁਨੀਆ ਤੋਂ, ਇੰਗਲੈਂਡ ਤੋਂ ਵੀ ਸੱਠ ਸਾਲ ਮੂਹਰੇ ਚੱਲ ਇਸੇ ਕਰਕੇ ਕਿਹਾ ਜਾਂਦਾ ਹੈ ਵੀ ਸੋਹਣੇ ਦੇਸ਼ਾਂ ਵਿੱਚੋਂ ਦੇਸ਼ ਹੈ ਪੰਜਾਬ ਨਹੀਂ ਸਹੀ ਉਹ।
ਅੱਗੇ ਚੱਲ ਰਿਹਾ ਸੀ। ਹੂੰ।
ਕਾਸ਼ ਉਹਨਾਂ ਬੁਲੰਦੀਆਂ ਨੂੰ ਸਾਡਾ ਪੰਜਾਬ ਮੁੜ ਕੇ ਸਿਖਰਾਂ ਨੂੰ ਛੂਹੇ।
ਹੂੰ।